ਪਰਮੇਸ਼ਵਰ ਦਾ ਵਚਨ ਸਾਨੂੰ ਕੀ ਕਹਿ ਰਿਹਾ ਹੈ? ਕਹਿੰਦਾ ਉਹਦੇ ਕੀਤੇ ਉਪਕਾਰਾਂ ਨੂੰ ਨਾ ਵਿਸਾਰ, ਚੇਤੇ ਕਰ ਕਿ ਉਹਨੇ ਕਿੱਥੇ ਕਿੱਥੇ ਤੇਰੇ ਨਾਲ ਭਲਾਈਆਂ ਕੀਤੀਆਂ ਆ। ਜਦ ਤੂੰ ਉਹਦੀਆਂ ਭਲਾਈਆਂ ਨੂੰ ਚੇਤੇ ਕਰੇਗਾ, ਤੂੰ ਪਰਮੇਸ਼ਵਰ ਦੀ ਮਹਿਮਾ ਕਰੇਗਾ, ਤੇਰਾ ਵਿਸ਼ਵਾਸ ਪਰਮੇਸ਼ਵਰ ਦੇ ਵਿੱਚ ਹੋਰ ਮਜ਼ਬੂਤ ਹੋ ਜਾਊਗਾ। ਪਰ ਅਸੀਂ ਕੀ ਚੇਤੇ ਰੱਖਦੇ ਆ? ਮੈਂ ਵਰਤ ਰੱਖ ਕੇ ਆ ਪ੍ਰਾਰਥਨਾ ਕੀਤੀ ਸੀ, ਮੇਰਾ ਅਜੇ ਤੱਕ ਨਹੀਂ ਕੰਮ ਹੋਇਆ। ਮੈਂ ਇੰਨੇ ਹਫ਼ਤੇ ਹੋ ਗਏ ਚਰਚ ਨੂੰ ਜਾਂਦੇ, ਅਜੇ ਨਹੀਂ ਮੇਰੀ ਗੱਲ ਬਣੀ। ਪ੍ਰਭੂ ਸਾਡੀ ਸੁਣਦਾ ਪਤਾ ਨਹੀਂ ਕਾਹਤੋਂ ਨਹੀਂ ਆ। ਤੇਰੇ ਸਾਹ ਕਿੱਥੋਂ ਆ ਰਹੇ ਆ? ਕੀ ਇਹ ਪਰਮੇਸ਼ਵਰ ਦੀ ਮਹਿਮਾ ਨਹੀਂ? ਇੰਨੀ ਵਾਰੀ ਬੁਖਾਰ ਚੜਿਆ ਫਿਰ ਵੀ ਮਰਿਆ ਨਹੀਂ, ਜੀਂਦਾ ਆ। ਕੀ ਇਹ ਪਰਮੇਸ਼ਵਰ ਦੀ ਮਹਿਮਾ ਨਹੀਂ? ਇੰਨੀ ਵਾਰੀ ਬਿਮਾਰੀਆਂ ਆਈਆਂ, ਕਦੋਂ ਦਾ ਤੂੰ ਜੰਮਿਆ, ਕਿੱਥੋਂ ਤੱਕ ਤੂੰ ਪਹੁੰਚ ਗਿਆ, ਅਜੇ ਵੀ ਜੀਂਦਾ ਆ, ਖਾ ਰਿਹਾ ਆ, ਪਾ ਰਿਹਾ ਆ, ਤੁਰ ਫਿਰ ਰਿਹਾ, ਬੋਲ ਚਾਲ ਰਿਹਾ। ਇਹ ਸਭ ਕਿਹਨੇ ਤੇਰੇ ਲਈ ਕੀਤਾ ਆ? ਪਰਮੇਸ਼ਵਰ ਨੇ। ਤਾਂ ਕੀ ਇਹ ਪਰਮੇਸ਼ਵਰ ਦੀ ਮਹਿਮਾ ਨਹੀਂ? ਤੇ ਜਿਹੜਾ ਪਰਮੇਸ਼ਵਰ ਤੈਨੂੰ ਇੱਥੇ ਤੱਕ ਲੈ ਕੇ ਆਇਆ, ਅੱਗੇ ਨਹੀਂ ਲੈ ਕੇ ਜਾਊਗਾ? ਉਹ ਜ਼ਰੂਰ ਲੈ ਕੇ ਜਾਊਗਾ। ਤਾਂ ਵਚਨ ਸਾਨੂੰ ਕਹਿੰਦਾ ਪਰਮੇਸ਼ਵਰ ਦੇ ਉਪਕਾਰਾਂ ਨੂੰ ਚੇਤੇ ਰੱਖੋ, ਭੁੱਲੋ ਨਾ। ਜਿਹੜੇ ਵੱਡੇ ਕੰਮ ਪਰਮੇਸ਼ਵਰ ਨੇ ਤੁਹਾਡੇ ਜੀਵਨ ਵਿੱਚ ਕੀਤੇ ਆ, ਉਹਨਾਂ ਗੱਲਾਂ ਨੂੰ ਚੇਤੇ ਕਰੋ ਕਿ ਅਸੀਂ ਭੁੱਖੇ ਸੀ ਪਰ ਪਰਮੇਸ਼ਵਰ ਨੇ ਰਜਾਇਆ, ਅਸੀਂ ਬਿਮਾਰ ਸੀ ਪਰਮੇਸ਼ਵਰ ਨੇ ਚੰਗਿਆਂ ਕੀਤਾ, ਦੁਸ਼ਟ ਦੇ ਜਕੜੇ ਸੀ ਪਰਮੇਸ਼ਵਰ ਨੇ ਆਜ਼ਾਦ ਕੀਤਾ, ਸਾਡੇ ਆਪਣੇ ਰਿਸ਼ਤੇਦਾਰ ਵੀ ਛੱਡ ਕੇ ਚਲੇ ਗਏ ਸੀ ਪਰ ਪਰਮੇਸ਼ਵਰ ਨੇ ਗਲ ਨਾਲ ਲਾਇਆ। ਮਾਂ ਪਿਓ ਨੇ ਵੀ ਕਿਹਾ ਸੀਗਾ ਜਾਓ ਸਾਡੇ ਕੋਲੇ ਤੁਹਾਡੇ ਲਈ ਕੁਛ ਨਹੀਂ ਹੈਗਾ, ਉਸ ਵੇਲੇ ਪਰਮੇਸ਼ਵਰ ਨੇ ਸਾਨੂੰ ਅਪਣਾਇਆ। ਤੇ ਅਸੀਂ ਉਸੇ ਪਰਮੇਸ਼ਵਰ ਦੇ ਕੀਤੇ ਕੰਮਾਂ ਨੂੰ ਭੁੱਲ ਜਾਂਦੇ ਹਾਂ। ਪਰ ਬਾਣੀ ਕਹਿੰਦੀ, ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ ਤੇ ਉਹਦੇ ਕੀਤੇ ਉਪਕਾਰਾਂ ਨੂੰ ਨਾ ਵਿਸਾਰ। ਅਸੀਂ ਵਿਸਾਰਨਾ ਨਹੀਂ ਆ, ਪਰ ਸਮਰਨ ਕਰਨਾ ਆ, ਉਹਨੂੰ ਯਾਦ ਰੱਖਣਾ ਆ। ਹਾਲੇਲੂਇਆ। ਕਹਿੰਦਾ ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਹੈ। ਕਿੰਨੀਆਂ ਬੁਰਾਈਆਂ ਨੂੰ? A to Z, ਸਾਰੀਆਂ ਬੁਰਾਈਆਂ ਨੂੰ। ਉਹ ਬੁਰਾਈਆਂ ਜਿਹੜੀਆਂ ਤੂੰ ਆਪਣੇ ਪਤੀ ਦੇ ਵਿਰੁੱਧ ਗੱਲਾਂ ਕੀਤੀਆਂ, ਸੱਸ ਦੇ ਵਿਰੁੱਧ ਕੀਤੀਆਂ, ਪਤਨੀ ਦੇ ਖਿਲਾਫਤ ਚ ਬੋਲੀਆਂ, ਆਪਣੇ ਸਹੁਰਿਆਂ ਦੀ ਖਿਲਾਫਤ ਦੇ ਵਿੱਚ ਬੋਲੀਆਂ, ਆਪਣੇ ਭਰਾਵਾਂ ਨੂੰ ਮਾੜਾ ਕਿਹਾ, ਭੈਣਾਂ ਨੂੰ ਮਾੜਾ ਕਿਹਾ, ਰਿਸ਼ਤੇਦਾਰਾਂ ਨੂੰ, ਤੂੰ ਚੋਰੀਆਂ ਕੀਤੀਆਂ, ਝੂਠ ਬੋਲੇ, ਠੱਗੀਆਂ ਮਾਰੀਆਂ, ਆਪਣੇ ਪਤੀ ਜਾਂ ਪਤਨੀ ਨੂੰ ਛੱਡ ਕੇ ਬਾਹਰ ਰਿਸ਼ਤੇ ਬਣਾਏ। ਕਿੰਨੇ ਕੰਮ ਆ ਜਿਹੜੇ ਇਨਸਾਨ ਦੇ ਜੀਵਨ ਵਿੱਚ ਗਲਤ ਆ। ਪਰ ਸਾਡਾ ਪਰਮੇਸ਼ਵਰ ਕਿੰਨਾ ਮਹਾਨ ਆ, ਕਿੰਨਾ ਧੀਰਜਵਾਨ ਆ। ਕਹਿੰਦਾ ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਆ, ਮਾਫ ਕਰਦਾ ਆ। ਜੋ ਸਾਡੀਆਂ ਬੁਰਾਈਆਂ ਦਾ ਹਿਸਾਬ ਕਰਨ ਲੱਗ ਜੇ, ਅਗਲਾ ਸਾਹ ਆਪਾਂ ਨੂੰ ਆਉਣਾ ਨਹੀਂ।
ਸੱਚੀ, ਜੇ ਉਹ ਸਾਡੇ ਕੰਮਾਂ ਦੇ ਹਿਸਾਬ ਨਾਲ ਸਾਨੂੰ ਸਾਹ ਬਖਸ਼ੇ ਤਾਂ ਮੁੱਕ ਜਾਣੇ ਆ ਸਾਹ, ਕਿਉਂਕਿ ਬੁਰਾਈਆਂ ਇੰਨੀਆਂ ਵੱਡੀਆਂ ਆ, ਪਾਪ ਇੰਨੇ ਜ਼ਿਆਦੇ ਆ, ਕਿੰਨੇ ਗੁਨਾਹ ਆ ਜਿਹੜੇ ਅਸੀਂ ਹੱਥਾਂ ਨਾਲ ਨਹੀਂ ਕੀਤੇ ਪਰ ਸੋਚਾਂ ਨਾਲ ਕੀਤੇ ਆ। ਕਿੰਨੇ ਲੋਕਾਂ ਦੇ ਲਈ ਅਸੀਂ ਆਪਣੇ ਮਨ ਦੇ ਵਿੱਚ ਕੂੜਾ ਚੱਕੀ ਫਿਰਦੇ ਆ, ਕ੍ਰੋਧ ਚੱਕੀ ਫਿਰਦੇ ਆ। ਕਿੰਨਿਆਂ ਨੂੰ ਅਸੀਂ ਤੁਰੇ ਜਾਂਦੇ ਕਹਿ ਦਿੰਦੇ ਇਹ ਚੰਗਾ ਨਹੀਂ ਆ। ਹੋ ਸਕਦਾ ਉਹਦਾ ਰਿਸ਼ਤਾ ਪਰਮੇਸ਼ਵਰ ਨਾਲ ਬਹੁਤ ਮਜ਼ਬੂਤ ਹੋਵੇ, ਹੋ ਸਕਦਾ ਉਹ ਪਰਮੇਸ਼ਵਰ ਨੂੰ ਬਹੁਤ ਪਸੰਦ ਆਉਣ ਵਾਲਾ ਹੋਵੇ, ਪਰ ਅਸੀਂ ਤੁਰੇ ਤੁਰੇ ਜਾਂਦੇ ਕਿੰਨਿਆਂ ਤੇ ਦੋਸ਼ ਲਾ ਦਿੰਦੇ, ਜਿਹਨੂੰ ਨਹੀਂ ਵੀ ਜਾਣਦੇ ਉਹਦੇ ਬਾਰੇ ਵੀ ਕੁਝ ਨਾ ਕੁਝ ਬੋਲ ਜਾਂਦੇ ਆ। ਜੇ ਸਾਡੇ ਅੱਖਰਾਂ ਦੇ ਹਿਸਾਬ ਨਾਲ, ਜੇ ਸਾਡੇ ਮਨ ਦੀਆਂ ਸੋਚਾਂ, ਦਿਲ ਦੇ ਵਿਚਾਰਾਂ ਦੇ ਹਿਸਾਬ ਨਾਲ, ਜੇ ਸਾਡੇ ਕੰਮਾਂ ਦੇ ਹਿਸਾਬ ਨਾਲ ਸਾਨੂੰ ਜੀਵਨ ਮਿਲਣਾ ਹੋਵੇ, ਹੁਣ ਤੱਕ ਮੁੱਕ ਜਾਣਾ ਸੀ, ਨਹੀਂ ਰਹਿਣਾ ਸੀ। ਕਿਉਂਕਿ ਅਸੀਂ ਆਪਣੇ ਹੀ ਪਰਿਵਾਰਾਂ ਨੂੰ ਨਹੀਂ ਬਖਸ਼ਦੇ, ਅਸੀਂ ਆਪਣੇ ਹੀ ਪਰਿਵਾਰਾਂ ਦੇ ਵਿੱਚ ਐਡਜਸਟਮੈਂਟ ਨਹੀਂ ਕਰ ਪਾਉਂਦੇ, ਦੂਜੇ ਤਾਂ ਫੇਰ ਦੂਜੇ ਥਾਂ ਆ ਜਾਂਦੇ ਆ। ਇਸੇ ਲਈ ਬਾਣੀ ਕੀ ਕਹਿੰਦੀ ਆ? ਕਹਿੰਦਾ ਉਹਦੇ ਉਪਕਾਰਾਂ ਨੂੰ ਨਾ ਵਿਸਾਰ, ਉਹਨੂੰ ਮੁਬਾਰਕ ਆਖ, ਕਿਉਂਕਿ ਉਹ ਮਹਿਮਾ ਦੇ ਯੋਗ ਪਰਮੇਸ਼ਵਰ, ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ, ਸਾਰੀਆਂ ਬੁਰਾਈਆਂ ਨੂੰ ਮਾਫ ਕਰਦਾ ਆ। ਉਹ ਉਹ ਸਾਰੇ ਰੋਗਾਂ ਤੋਂ ਤੈਨੂੰ ਨਰੋਇਆ ਕਰਦਾ ਹੈ। ਸਿਰਫ ਸਿਰ ਪੀੜ ਤੋਂ, ਲੱਤਾਂ ਪੀੜ ਤੋਂ, ਬਾਹਾਂ ਪੀੜ ਤੋਂ ਨਹੀਂ, ਸਾਰੇ ਰੋਗਾਂ ਤੋਂ। ਉਹ ਰੋਗ ਜਿਹੜੀ ਤੇਰੀ ਜਿੰਦ ਨੂੰ ਲੱਗੇ ਆ, ਤੇਰੀ ਜਾਨ ਨੂੰ ਲੱਗੇ, ਤੇਰੇ ਆਤਮਾ ਨੂੰ ਲੱਗੇ, ਤੇਰੇ ਸਰੀਰ ਨੂੰ ਲੱਗੇ, ਸਾਰੇ ਰੋਗਾਂ ਤੋਂ ਤੇਰੇ ਦਿਲ ਦੀਆਂ ਉਦਾਸੀਆਂ ਨੂੰ ਦੂਰ ਕਰਦਾ ਆ, ਤੇਰੀਆਂ ਹੱਡੀਆਂ ਦੇ ਖੁਰਨੇ ਨੂੰ ਬਚਾਉਂਦਾ ਆ, ਉਹ ਤੇਰੀਆਂ ਸੋਚਾਂ ਨੂੰ ਚੰਗਿਆ ਕਰਦਾ, ਤੇ ਤੇਰੇ ਗਮ ਚੁੱਕਦਾ, ਤੇਰੀ ਚਿੰਤਾ ਨੂੰ ਦੂਰ ਕਰਦਾ, ਤੇਰੇ ਫਿਕਰਾਂ ਨੂੰ ਦੂਰ ਕਰਦਾ। ਉਹ ਰੋਗ ਜਿਹੜੇ ਡਾਕਟਰ ਦੀ ਸਮਝ ਵਿੱਚ ਨਹੀਂ ਆ ਰਹੇ, ਜਿਹੜੀਆਂ ਰਿਪੋਰਟਾਂ ਵਿੱਚ ਨਹੀਂ ਆ ਰਹੇ, ਉਹਨਾਂ ਰੋਗਾਂ ਤੋਂ ਵੀ ਉਹ ਚੰਗਿਆਂ ਕਰਦਾ ਆ। ਫਿਰ ਕੀ ਇਹੋ ਜਿਹੇ ਪਰਮੇਸ਼ਵਰ ਨੂੰ ਭੁੱਲਣਾ ਚਾਹੀਦਾ ਆ? ਸਾਡੀ ਸਾਡੀਆਂ ਬੁਰਾਈਆਂ ਉਹਨੇ ਮਾਫ ਕਰ ਦਿੱਤੀਆਂ, ਰੋਗ ਸਾਡੇ ਉਹਨੇ ਦੂਰ ਕਰ ਦਿੱਤੇ, ਗਮ ਫਿਕਰ ਬੋਝ ਸਾਡੇ ਉਹਨੇ ਚੱਕ ਲਏ, ਫਿਰ ਵੀ ਅਸੀਂ ਧੰਨਵਾਦ ਨਾ ਕਰੀਏ ਤੇ ਸਾਡੇ ਵਰਗਾ ਅਕਿਰਤਘਣ ਕੌਣ ਹੋਊਗਾ? ਸਾਡੇ ਵਰਗਾ ਫਿਰ ਨਾ ਸ਼ੁਕਰਾ ਇਸ ਧਰਤੀ ਤੇ ਕੌਣ ਹੋਊਗਾ? ਕਿ ਜਿਹੜਾ ਰੋਜ਼ ਪਰਮੇਸ਼ਵਰ ਦੀਆਂ ਭਲਾਈਆਂ ਨੂੰ ਅੱਖਾਂ ਨਾਲ ਦੇਖਦਾ, ਕੰਨਾਂ ਨਾਲ ਸੁਣਦਾ ਤੇ ਤਨ ਉੱਤੇ ਹੰਡਾਉਂਦਾ ਆ, ਫਿਰ ਵੀ ਸ਼ੁਕਰਗੁਜ਼ਾਰੀ ਨਹੀਂ ਕਰਦਾ। ਕੀ ਇਹੋ ਜਿਹੇ ਮਨੁੱਖ ਨੂੰ ਧਰਤੀ ਉੱਤੇ ਰਹਿਣ ਦਾ ਹੱਕ ਹੈਗਾ? ਕੀ ਇਹੋ ਜਿਹੇ ਮਨੁੱਖ ਨੂੰ ਸਾਹ ਲੈਣ ਦਾ ਹੱਕ ਹੈਗਾ? ਕੀ ਇਹੋ ਜਿਹੇ ਮਨੁੱਖ ਨੂੰ ਜੀਣ ਦਾ ਅਧਿਕਾਰ ਹੈਗਾ? ਮੇਰੇ ਖਿਆਲ ਦੇ ਵਿੱਚ ਨਹੀਂ। ਪਰ ਫਿਰ ਵੀ ਪਰਮੇਸ਼ਵਰ ਨੇ ਅਧਿਕਾਰ ਦਿੱਤਾ ਕਿ ਜੀ ਲਾ, ਇੱਕ ਦਿਨ ਹੋਰ ਜੀ, ਸ਼ਾਇਦ ਅੱਜ ਤੇਰਾ ਸੁਧਾਰ ਹੋ ਜਵੇ। ਫਿਰ ਇੱਕ ਹੋਰ ਦਿਨ ਦਿੱਤਾ ਕਿ ਜੇ ਤੂੰ ਪਿਛਲੀਆਂ ਗਲਤੀਆਂ ਅਜੇ ਨਹੀਂ ਛੱਡੀਆਂ, ਇੱਕ ਦਿਨ ਤੈਨੂੰ ਹੋਰ ਦਿੱਤਾ, ਸ਼ਾਇਦ ਅੱਜ ਤੂੰ ਸੁਧਰ ਜਵੇਂ।
ਪਰ ਜੇ ਅੱਜ ਵੀ ਅਸੀਂ ਨਹੀਂ ਸੁਧਰ ਰਹੇ, ਫਿਰ ਤੁਸੀਂ ਸੋਚੋ ਅਸੀਂ ਆਪਣੇ ਲਈ ਕੀ ਜਮ੍ਹਾਂ ਕਰ ਰਹੇ ਹਾਂ, ਅਸੀਂ ਆਪਣੇ ਕੋਟੇ ਵਿੱਚ ਕੀ ਜਮ੍ਹਾਂ ਕਰ ਰਹੇ ਹਾਂ। ਇੰਨਾ ਕੁ ਤੇ ਸਾਨੂੰ ਪਤਾ ਹੋਣਾ ਚਾਹੀਦਾ ਨਾ। ਉਹ ਭਲਾ ਆ, ਉਹ ਚੰਗਾ ਆ, ਪਰ ਅਸੀਂ ਭਲੇ ਤੇ ਚੰਗੇ ਨਾਲ ਲੱਗ ਕੇ ਅਸੀਂ ਵੀ ਭਲੇ ਤੇ ਚੰਗੇ ਬਣਨਾ ਆ। ਹਾਲੇਲੂਇਆ। ਨਾ ਵੀ ਪ੍ਰਾਰਥਨਾ ਕਰਨ ਦਾ ਦਿਲ ਕਰੇ ਨਾ, ਸਮਝ ਨਾ ਆਏ ਕਿ ਮੈਂ ਕਿਉਂ ਪ੍ਰਾਰਥਨਾ ਕਰਨੀ ਆ, ਤਾਂ ਇੱਕ ਵਾਰੀ ਸ਼ੀਸ਼ੇ ਅੱਗੇ ਜਾ ਕੇ ਖੜੇ ਹੋ ਕੇ ਆਪਣੇ ਆਪ ਨੂੰ ਗੌਰ ਨਾਲ ਦੇਖਿਆ ਕਰੋ, ਔਰ ਫਿਰ ਤੁਹਾਨੂੰ ਸਮਝ ਆਏਗਾ ਕਿ ਮੈਨੂੰ ਕਿਉਂ ਪ੍ਰਾਰਥਨਾ ਦੀ ਜ਼ਰੂਰਤ ਆ। ਅਸੀਂ ਚੱਲ ਸਕਦੇ ਹਾਂ, ਅਸੀਂ ਦੇਖ ਸਕਦੇ ਹਾਂ, ਬੋਲ ਸਕਦੇ ਹਾਂ, ਸੁਣ ਸਕਦੇ ਹਾਂ, ਤੁਰ ਫਿਰ ਸਕਦੇ ਹਾਂ। ਕਿੰਨਾ ਕੁਛ ਪਰਮੇਸ਼ਵਰ ਨੇ ਸਾਨੂੰ ਦਿੱਤਾ ਆ। ਔਰ ਸਭ ਤੋਂ ਵੱਡੀ ਗੱਲ ਕਿ ਅਸੀਂ ਜੀਂਦੇ ਹਾਂ, ਤਾਂ ਸਾਨੂੰ ਬਹੁਤ ਸ਼ੁਕਰਗੁਜ਼ਾਰੀ ਦੀ ਜ਼ਰੂਰਤ ਆ, ਬਹੁਤ ਜ਼ਿਆਦਾ ਸ਼ੁਕਰਗੁਜ਼ਾਰੀ ਦੀ ਜ਼ਰੂਰਤ ਆ। ਹਾਲੇਲੂਇਆ। ਔਰ ਕਹਿੰਦਾ ਉਹ ਤੇਰੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਹੈ। ਉਹ ਸਾਡੀ ਜਿੰਦੜੀ ਨੂੰ, ਸਾਡੀ ਜਾਨ ਨੂੰ, ਸਾਡੀ ਆਤਮਾ ਨੂੰ ਟੋਏ ਤੋਂ ਨਿਸਤਾਰਾ ਦਿੰਦਾ, ਕਬਰ ਤੋਂ, ਹਮੇਸ਼ਾ ਦੇ ਮੌਤ ਤੋਂ ਸਾਨੂੰ ਨਿਸਤਾਰਾ ਦਿੰਦਾ ਹੈ। ਉਹ ਸਾਨੂੰ ਬਚਾਉਂਦਾ ਆ, ਆਜ਼ਾਦੀ ਦਿੰਦਾ ਆ ਨਰਕ ਦੀ ਭਿਆਨਕ ਅੱਗ ਤੋਂ। ਉਹ ਸਾਨੂੰ ਬਚਾਉਂਦਾ ਆ ਨਾਸ਼ ਹੋਣ ਤੋਂ ਸਾਡੀ ਜਾਨ ਨੂੰ। ਔਰ ਕਹਿੰਦਾ ਉਹ ਤੇਰੇ ਸਿਰ ਉੱਤੇ ਦਇਆ ਤੇ ਰਹਿਮ ਦਾ ਮੁਕਟ ਰੱਖਦਾ ਆ। ਉਹ ਸਾਡੇ ਸਿਰਾਂ ਤੇ ਦਇਆ ਦਾ ਮੁਕਟ ਰੱਖਦਾ, ਰਹਿਮਤ ਦਾ ਮੁਕਟ ਰੱਖਦਾ। ਅੱਜ ਸਾਡੇ ਸਾਹ ਚੱਲ ਰਹੇ ਕੀ ਆ? ਉਹਦੀ ਦਇਆ ਆ, ਉਹਦੀ ਰਹਿਮਤ ਆ। ਇੰਨੀਆਂ ਗਲਤੀਆਂ ਅਸੀਂ ਕੀਤੀਆਂ, ਪਰਮੇਸ਼ਵਰ ਨੇ ਇੱਕ ਪਰਦਾ ਪਾ ਕੇ ਉਹ ਢੱਕ ਦਿੱਤੀਆਂ। ਇਹ ਕੀ ਆ? ਪਰਮੇਸ਼ਵਰ ਦੀ ਰਹਿਮਤ ਆ, ਉਹਦੀ ਦਇਆ ਆ ਸਾਡੇ ਸਿਰ ਉੱਤੇ। ਅੱਜ ਅਸੀਂ ਖਲੋਤੇ ਆ, ਅਸੀਂ ਜੀਂਦੇ ਆ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠੇ ਆ, ਇਹ ਕੀ ਆ? ਪਰਮੇਸ਼ਵਰ ਦੀ ਦਇਆ ਆ ਸਾਡੇ ਉੱਤੇ। ਤੁਹਾਨੂੰ ਪਤਾ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਅੱਤ ਪਵਿੱਤਰ ਲੋਕੀ ਹੁੰਦੇ ਸੀ, ਉਹ ਹੀ ਪਰਮੇਸ਼ਵਰ ਦੀ ਹਜ਼ੂਰੀ 'ਚ ਖਲੋ ਸਕਦੇ ਸੀ, ਬਾਕੀ ਨਹੀਂ। ਜੇ ਕਿਸੇ ਵਿਅਕਤੀ ਦੇ ਮਨ ਵਿੱਚ ਵੀ ਪਾਪ ਆ ਜਾਂਦਾ ਸੀ, ਜਿਹੜਾ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਂਦਾ ਹੁੰਦਾ ਸੀ, ਜੇ ਉਹਦੇ ਹਿਰਦੇ ਦੇ ਅੰਦਰ ਕੋਈ ਪਾਪ ਹੁੰਦਾ ਸੀ, ਉਹ ਵਿਅਕਤੀ ਉੱਥੇ ਹੀ ਖਤਮ ਹੋ ਜਾਂਦਾ ਸੀ। ਪਰ ਅੱਜ ਬਹੁਤ ਸਾਰੇ ਲੋਕੀ ਆਪਣੇ ਮਨ ਦੇ ਵਿੱਚ ਫਰੇਬ ਵੀ ਰੱਖਦੇ ਆ ਤੇ ਚਰਚ ਨੂੰ ਵੀ ਆਉਂਦੇ ਆ, ਅਣ ਆਗਿਆ ਵੀ ਆਗਿਆਕਾਰੀ ਵੀ ਕਰਦੇ ਆ, ਅਣ ਆਗਿਆਕਾਰੀ ਕਰਦੇ ਆ, ਪਰ ਚਰਚ ਨੂੰ ਆਉਂਦੇ ਆ, ਫੇਰ ਵੀ ਜੀ ਰਹੇ ਆ। ਇਹ ਕੀ ਆ? ਦਇਆ ਆ, ਇਹ ਰਹਿਮ ਆ ਕਿ ਅੱਜ ਨਹੀਂ ਤਾਂ ਕੱਲ ਨੂੰ ਤੂੰ ਸੁਧਰੇਗਾ। ਸਾਨੂੰ ਸਮਾਂ ਦਿੱਤਾ ਗਿਆ ਸੁਧਾਰਨ ਵਾਸਤੇ, ਤਾਂ ਸਾਨੂੰ ਸੁਧਰਨ ਦੀ ਜ਼ਰੂਰਤ ਆ। ਮੇਰੇ ਖਿਆਲ 'ਚ ਸਾਨੂੰ ਸੁਧਰ ਜਾਣਾ ਚਾਹੀਦਾ ਆ।
ਜ਼ਰੂਰੀ ਆ ਕਿ ਹੁਣ ਅਸੀਂ ਬੁਰਾਈ ਨੂੰ ਛੱਡ ਦਈਏ। ਅੱਜ ਪਰਮੇਸ਼ਵਰ ਦੇ ਨਾਲ ਪ੍ਰੋਮਿਸ ਕਰੋ ਕਿ ਹੁਣ ਮੈਂ ਹੋਰ ਬੁਰਾਈ ਨਹੀਂ ਕਰੂੰਗਾ। ਪ੍ਰਭੂ, ਮੈਂ ਸੁਧਰਨਾ ਚਾਹੁੰਦਾ ਹਾਂ। ਪ੍ਰਭੂ, ਨਰਮਾਈ ਨਾਲ ਮੇਰਾ ਸੁਧਾਰ ਕਰੋ। ਪਿਤਾ ਪਰਮੇਸ਼ਵਰ, ਮੈਂ ਤੁਹਾਨੂੰ ਹਰ ਵੇਲੇ ਮੁਬਾਰਕ ਆਖਾਂਗਾ, ਕਿਉਂਕਿ ਸੱਚਮੁੱਚ ਤੁਸੀਂ ਮੁਬਾਰਕ ਖੁਦਾ ਆ। ਪ੍ਰਭੂ, ਮੈਂ ਤੁਹਾਡੀਆਂ ਭਲਾਈਆਂ ਦੇ ਲਈ ਸ਼ੁਕਰਗੁਜ਼ਾਰ ਕਰਦਾ ਹਾਂ। ਸੱਚਮੁੱਚ ਪ੍ਰਭੂ, ਤੁਹਾਡੀਆਂ ਭਲਾਈਆਂ ਮੇਰੇ ਜੀਵਨ ਵਿੱਚ ਢੇਰ ਸਾਰੀਆਂ ਆ। ਅਰ ਖੁਦਾ, ਮੇਰੀਆਂ ਬੁਰਾਈਆਂ ਤੁਹਾਡੇ ਅੱਗੇ ਢੇਰ ਸਾਰੀਆਂ ਆ, ਪਰ ਪਿਤਾ, ਮੈਂ ਪ੍ਰਾਰਥਨਾ ਕਰਦਾ, ਮੇਰੀਆਂ ਬੁਰਾਈਆਂ ਨੂੰ ਢੱਕ ਲਵੋ, ਖਤਮ ਕਰ ਦਿਓ। ਮੇਰੇ ਗੁਨਾਹਾਂ ਨੂੰ ਢੱਕ ਲਵੋ, ਖਤਮ ਕਰ ਦਿਓ। ਮੈਂ ਇੱਕ ਚੰਗਾ ਜੀਵਨ ਜੀਣਾ ਚਾਹੁੰਦਾ, ਪ੍ਰਾਰਥਨਾ ਵਾਲਾ ਜੀਵਨ, ਸ਼ੁਕਰਗੁਜ਼ਾਰੀ ਵਾਲਾ ਜੀਵਨ। ਪ੍ਰਭੂ, ਮੈਂ ਤੁਹਾਡੀ ਦਇਆ ਵਿੱਚ ਰਹਿਣਾ ਚਾਹੁੰਦਾ ਹਾਂ। ਪ੍ਰਭੂ, ਮੈਂ ਤੁਹਾਡੀ ਰਹਿਮਤ ਦੇ ਵਿੱਚ ਰਹਿਣਾ ਚਾਹੁੰਦਾ। ਅੱਜ ਤੁਸੀਂ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰੋ ਔਰ ਕੁਝ ਨਵੇਂ ਪ੍ਰੋਮਿਸ ਕਰੋ ਪਰਮੇਸ਼ਵਰ ਦੇ ਨਾਲ, ਕੁਝ ਨਵੇਂ ਵਾਅਦੇ ਕਰੋ ਆਪਣੇ ਜੀਵਨ ਦੇ ਵਿੱਚ ਔਰ ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਬਹੁਤ ਵਾਰੀ ਅਸੀਂ ਵਾਅਦੇ ਕਰਦੇ ਹਾਂ, ਪਰ ਵਾਅਦੇ ਕਰਦੇ ਹਾਂ ਤੋੜਨ ਵਾਸਤੇ। ਇਸ ਵਾਰੀ ਜਿਹੜਾ ਵਾਅਦਾ ਕਰੋਗੇ, ਉਹ ਤੋੜਨਾ ਨਹੀਂ। ਇਸ ਵਾਰੀ ਵਾਅਦਾ ਕਰੋ ਔਰ ਉਸ ਵਾਅਦੇ ਨੂੰ ਨਿਭਾਓ। ਤੁਸੀਂ ਵਾਅਦਾ ਕਰਦੇ ਆ, ਮੈਂ ਰੋਜ਼ ਪ੍ਰਾਰਥਨਾ ਕਰੂੰਗਾ, ਪਰ ਚਾਰ ਦਿਨ ਬਾਅਦ ਉਹ ਵਾਅਦਾ ਟੁੱਟ ਜਾਂਦਾ ਆ। ਤੁਸੀਂ ਵਾਅਦਾ ਕਰਦੇ, ਮੈਂ ਰੋਜ਼ ਵਚਨ ਪੜੂੰਗਾ, ਪਰ ਚਾਰ ਦਿਨ ਬਾਅਦ ਉਹ ਵਾਅਦਾ ਟੁੱਟ ਜਾਂਦਾ। ਤੁਸੀਂ ਵਾਅਦਾ ਕਰਦੇ ਆ, ਮੈਂ ਇੰਨੇ ਵਰਤ ਰੱਖੂੰਗਾ, ਪਰ ਤੁਹਾਡੇ ਕੋਲੋਂ ਵਾਅਦਾ ਪੂਰਾ ਨਹੀਂ ਕਰ ਹੁੰਦਾ। ਇਸ ਵਾਰੀ ਇਹੋ ਜਿਹਾ ਕੋਈ ਵਾਅਦਾ ਨਾ ਕਰਿਓ ਜਿਹੜਾ ਤੁਸੀਂ ਤੋੜਨਾ ਆ, ਪਰ ਤੁਸੀਂ ਉਹ ਪ੍ਰੋਮਿਸ ਕਰੋ ਜਿਹਨੂੰ ਤੁਸੀਂ ਹਰ ਹਾਲ ਦੇ ਵਿੱਚ ਨਿਭਾਉਣਾ ਆ। ਉਹੀ ਵਾਅਦਾ ਕਰਿਓ। ਔਰ ਜਦ ਤੁਸੀਂ ਆਪਣੇ ਵਾਅਦੇ ਉੱਤੇ ਕਾਇਮ ਰਹੋਗੇ, ਤਾਂ ਪਰਮੇਸ਼ਵਰ ਆਪਣੇ ਵਾਅਦਿਆਂ ਨੂੰ ਤੁਹਾਡੇ ਜੀਵਨ ਦੇ ਵਿੱਚ ਪੂਰਾ ਕਰੂਗੇ। ਹਾਲੇਲੂਇਆ। ਤਾਂ ਸਾਨੂੰ ਨਵੇਂ ਪ੍ਰੋਮਿਸ ਕਰਨ ਦੀ ਜ਼ਰੂਰਤ ਹੈ। ਉਹ ਉਹ ਜਿਹੜੇ ਵਾਅਦੇ ਆ ਨਾ, ਜਦੋਂ ਅਸੀਂ ਪਰਮੇਸ਼ਵਰ ਨਾਲ ਕਰ ਰਹੇ ਹਾਂ, ਤੇ ਐਕਚੁਅਲ ਦੇ ਵਿੱਚ ਅਸੀਂ ਆਪਣੇ ਖੁਦ ਦੇ ਨਾਲ ਹੀ ਕਰਦੇ ਹਾਂ, ਆਪਣੀ ਹੀ ਭਲਾਈ ਦੇ ਲਈ ਕਰ ਰਹੇ ਹਾਂ, ਆਪਣੇ ਜੀਵਨ ਦੇ ਲਈ ਕਰ ਰਹੇ ਹਾਂ। ਹੋਰ ਜੀ ਸਕੀਏ, ਸੋਹਣਾ ਜੀ ਸਕੀਏ, ਇਸ ਲਈ ਅਸੀਂ ਕਰਦੇ ਹਾਂ। ਹਾਲੇਲੂਇਆ। ਔਰ ਜਦੋਂ ਅਸੀਂ ਭਲਾਈਆਂ ਨੂੰ ਚੇਤੇ ਕਰਦੇ ਹਾਂ, ਤੁਹਾਨੂੰ ਪਤਾ, ਜਿਹਨੂੰ ਤੁਸੀਂ ਚੇਤੇ ਕਰੋਗੇ, ਮਾਹੌਲ ਉਦਾਂ ਦਾ ਹੀ ਹੋ ਜਾਊਗਾ। ਜਿਹਨੂੰ ਤੁਸੀਂ ਚੇਤੇ ਕਰੋਗੇ, ਤੁਹਾਡਾ ਤੁਹਾਡਾ ਔਰਾ ਉਦਾਂ ਦਾ ਹੋ ਜਾਊਗਾ, ਤੁਹਾਡੇ ਆਸ-ਪਾਸ ਦਾ ਐਨਵਾਇਰਮੈਂਟ ਜਿਹੜਾ ਆ, ਉਹ ਉਸੇ ਤਰ੍ਹਾਂ ਦਾ ਬਣ ਜਾਊਗਾ। ਦੇਖੋ, ਕਈ ਵਾਰੀ ਤੁਸੀਂ ਜਦੋਂ ਫ੍ਰੀ ਟਾਈਮ ਦੇ ਵਿੱਚ ਬੈਠੇ ਆ, ਤੁਸੀਂ ਕਿਸੇ ਵਿਅਕਤੀ ਦੇ ਬਾਰੇ ਵਿੱਚ ਯਾਦ ਕੀਤਾ ਜਿਹਨੇ ਤੁਹਾਨੂੰ ਮਾੜਾ ਚੰਗਾ ਕਿਹਾ ਸੀ, ਚੰਗਾ ਨਹੀਂ ਮਤਲਬ ਮਾੜਾ ਕਿਹਾ ਸੀਗਾ, ਤਾਂ ਤੁਹਾਡੇ ਚਿਹਰੇ ਉੱਤੇ ਹਾਸਾ ਆਊਗਾ? ਨਹੀਂ। ਕੀ ਹੋਊਗਾ? ਗੁੱਸਾ ਆ ਜਾਊਗਾ। ਹਾਲਾਂਕਿ ਹੋ ਸਕਦਾ ਇੱਕ ਮਹੀਨਾ ਪਹਿਲਾਂ ਉਹਨੇ ਕਿਹਾ ਹੋਵੇ, ਪਰ ਤੁਸੀਂ ਵਿਹਲੇ ਬੈਠੇ ਆ, ਸੋਫੇ ਉੱਤੇ ਬੈਠੇ ਆ, ਪਰ ਏਸੀ ਚੱਲ ਰਿਹਾ, ਫਿਰ ਵੀ ਠੰਡ ਨਹੀਂ ਲੱਗ ਰਹੀ, ਫਿਰ ਵੀ ਅੰਦਰ ਅੱਗ ਮੱਚੀ ਆ। ਕਿਉਂ? ਕਿਉਂਕਿ ਜਿਹੜੀ ਸੋਚ ਤੁਸੀਂ ਸੋਚੀ ਆ ਨਾ, ਉਹ ਗੁੱਸੇ ਵਾਲੀ ਆ, ਉਹ ਅੱਗ ਵਾਲੀ ਆ, ਉਹ ਤੁਹਾਨੂੰ ਅੰਦਰੋਂ ਸਾੜਨ ਵਾਲੀ ਆ।
ਔਰ ਕਈ ਵਾਰੀ ਤੁਸੀਂ ਵਿਹਲੇ ਬੈਠੇ ਆ ਤੇ ਤੁਸੀਂ ਕਿਸੇ ਚੰਗੀ ਗੱਲ ਨੂੰ ਯਾਦ ਕਰਦੇ ਆ, ਤਾਂ ਫੇਰ ਕੀ ਹੋਊਗਾ? ਤੁਹਾਡੇ ਚਿਹਰੇ ਤੇ ਕੱਲਿਆਂ ਦੇ ਬੈਠਿਆਂ ਤੇ ਸਮਾਈਲ ਆ ਜਾਊਗੀ। ਭਾਵੇਂ ਕੋਈ ਤੁਹਾਡੇ ਲਾਗੇ ਨਹੀਂ, ਤੁਹਾਡਾ ਇਕੱਲੇ ਬੈਠਿਆਂ ਦਾ ਹੀ ਦਿਲ ਲੱਗ ਜਾਣਾ। ਤੁਹਾਡਾ ਜੀ ਕਰਨਾ ਕਿ ਹੋਰ ਮੈਂ ਉਸ ਸਮੇਂ ਬਾਰੇ ਸੋਚਾਂ। ਔਰ ਜਦੋਂ ਅਸੀਂ ਰਿਪੀਟ ਕਰਦੇ ਆ ਨਾ, ਅਸੀਂ ਉਸ ਸੀਨ ਦੇ ਵਿੱਚ ਚਲੇ ਜਾਂਦੇ ਆ, ਅਸੀਂ ਉਸ ਸਮੇਂ ਦੇ ਵਿੱਚ ਵੜ ਜਾਂਦੇ ਆ ਜੇ ਇਸ ਸਮੇਂ ਨੂੰ ਅਸੀਂ ਯਾਦ ਕਰ ਰਹੇ ਹੁੰਦੇ ਆ। ਓਕੇ, ਉਦਾਹਰਨ ਦੇ ਤੌਰ ਤੇ ਨਿੱਕੇ ਨਿਆਣੇ ਜਦੋਂ ਲੜਦੇ ਆ ਜਾਂ ਕਿਸੇ ਦੀ ਸ਼ਿਕਾਇਤ ਲਾਉਂਦੇ ਆ, ਜਦੋਂ ਉਨੀ ਦੱਸਣਾ ਆ ਆਪਣੀ ਮੰਮੀ ਨੂੰ ਵੀ ਇਹਨੇ ਮੈਨੂੰ ਮਾਰਿਆ ਆ, ਉਨੀ ਰੋ ਕੇ ਦੱਸਣਾ ਆ, ਪਰ ਉਸ ਵੇਲੇ ਉੱਥੇ ਡੈਡੀ ਨਹੀਂ ਆ। ਤੇ ਜਦੋਂ ਡੈਡੀ ਆਇਆ, ਉਹਨੇ ਵਾਪਸ ਡੈਡੀ ਨੂੰ ਦੱਸਣਾ, ਤੇ ਫੇਰ ਉਹਨੇ ਕਿੱਦਾਂ ਦੱਸਣਾ ਆ? ਦੁਬਾਰਾ ਉਹਨੇ ਉਦਾਂ ਦਾ ਹੀ ਮੂੰਹ ਬਣਾਉਣਾ ਜਿੱਦਾਂ ਦਾ ਪਹਿਲਾਂ ਬਣਾਇਆ ਸੀ, ਕਿਉਂਕਿ ਉਹਨੇ ਪੂਰਾ ਉਹਨੂੰ ਫੀਲ ਆਉਣਾ ਉਹੀ, ਜਿੱਦਾਂ ਹੁਣੇ ਹੀ ਇਦਾਂ ਹੋਇਆ। ਉਹਨੇ ਫੇਰ ਤੋਂ ਬੁੱਲ ਟੇਰਨੇ ਆ, ਫੇਰ ਤੋਂ ਰੋਣਾ, ਫੇਰ ਤੋਂ ਦੱਸਣਾ। ਤੇ ਡੈਡੀ ਨੇ ਫੇਰ ਕੀ ਕਹਿਣਾ? ਉਹ ਤਾਂ ਕਦੋਂ ਦਾ ਹੋ ਚੁੱਕਿਆ, ਤੂੰ ਹੁਣ ਕਾਹਤੇ ਰੋਣਾ? ਹੁੰਦਾ ਇਦਾਂ ਕਿ ਨਹੀਂ ਹੁੰਦਾ? ਵਾਪਸ ਤੁਹਾਨੂੰ ਹਿਰਖ ਆਉਂਦਾ ਆ, ਵਾਪਸ ਤੁਹਾਨੂੰ ਗੁੱਸਾ ਆਉਂਦਾ ਆ। ਸਾਡੀ ਲਾਈਫ ਵਿੱਚ ਵੀ ਇਦਾਂ ਹੁੰਦਾ ਕਿ ਕੋਈ ਸਾਨੂੰ ਕੁਝ ਕਹਿ ਕੇ ਚਲਾ ਗਿਆ, ਜਿਸ ਵੇਲੇ ਉਹਨੇ ਕਿਹਾ ਜਿੰਨਾ ਦੁੱਖ ਲੱਗਾ, ਜਦੋਂ ਅਸੀਂ ਦੁਬਾਰਾ ਉਸ ਗੱਲ ਨੂੰ ਕਰਦੇ ਉਨਾ ਹੀ ਦੁੱਖ ਫੇਰ ਲੱਗਦਾ ਹੈ। ਤਾਂ ਜਿਹੜਾ ਕਹਿਣ ਵਾਲਾ ਸੀ ਉਹ ਇੱਕ ਵਾਰੀ ਕਹਿ ਕੇ ਚਲਿਆ ਗਿਆ, ਪਰ ਅਸੀਂ ਕਿੰਨੀ ਵਾਰੀ ਉਸ ਗੱਲ ਨੂੰ ਸੁਣਦੇ ਆ, ਅਸੀਂ ਕਿੰਨੀ ਵਾਰੀ ਉਸ ਗੱਲ ਨੂੰ ਰਿਪੀਟ ਕਰਕੇ ਆਪ ਦੁਖੀ ਹੁੰਨੇ ਜਾਣ ਬੁੱਝ ਕੇ। ਉਸ ਇੱਕ ਦੁੱਖ ਨੂੰ ਅਸੀਂ ਗੁੰਨਦੇ ਆ ਬਾਰ-ਬਾਰ ਰਿਪੀਟ ਕਰਕੇ। ਤਾਂ ਜਦੋਂ ਵੀ ਫ੍ਰੀ ਹੋ, ਤੁਸੀਂ ਕਿਸੇ ਬੁਰੀ ਗੱਲ ਨੂੰ ਨਹੀਂ ਸੋਚਣਾ, ਤੁਸੀਂ ਚੰਗੀ ਗੱਲ ਨੂੰ ਸੋਚਣਾ ਹੈ। ਤੁਹਾਡੇ ਕੋਲੇ ਆਪਸ਼ਨ ਹੈਗੀਆਂ, ਇਦਾਂ ਨਹੀਂ ਕਿ ਤੁਹਾਡੇ ਕੋਲੇ ਕੁਝ ਚੰਗਾ ਚੇਤੇ ਕਰਨ ਨੂੰ ਨਹੀਂ ਹੈਗਾ। ਤੁਹਾਡੇ ਕੋਲੇ ਬਹੁਤ ਚੰਗੀਆਂ ਗੱਲਾਂ ਆ ਚੇਤੇ ਕਰਨ ਨੂੰ, ਬਹੁਤ ਖੁਸ਼ੀਆਂ ਆ ਤੁਹਾਡੇ ਜੀਵਨ ਦੇ ਵਿੱਚ। ਇਦਾਂ ਤੇ ਹੋ ਹੀ ਨਹੀਂ ਸਕਦਾ ਤੁਸੀਂ ਕਦੀ ਹੱਸੇ ਹੀ ਨਹੀਂ, ਤੁਹਾਡੇ ਜੀਵਨ ਵਿੱਚ ਅੱਜ ਤੱਕ ਕੁਝ ਚੰਗਾ ਹੋਇਆ ਹੀ ਨਹੀਂ, ਇਦਾਂ ਦਾ ਤੇ ਕੁਝ ਹੈ ਹੀ ਨਹੀਂ। ਪਰ ਤੁਹਾਡੇ ਕੋਲੇ ਬਹੁਤ ਮਟੀਰੀਅਲ ਆ ਜਿਹੜਾ ਚੰਗੀ ਚੰਗੀਆਂ ਚੀਜ਼ਾਂ ਤੁਹਾਡੇ ਨਾਲ ਹੋਈਆਂ। ਤੁਹਾਡੇ ਬੱਚੇ ਪਾਸ ਹੋਏ, ਤੁਹਾਡੇ ਬੱਚੇ ਪੈਦਾ ਹੋਏ, ਤੁਹਾਡੀ ਅੰਗੇਜਮੈਂਟ ਹੋਈ, ਤੁਸੀਂ ਫਸਟ ਟਾਈਮ ਕਿਸੇ ਨੂੰ ਮਿਲੇ, ਤੁਹਾਡਾ ਕੋਈ ਕੰਮ ਨਹੀਂ ਬਣ ਰਿਹਾ ਸੀ, ਪਰਮੇਸ਼ਵਰ ਨੇ ਉਸ ਕੰਮ ਨੂੰ ਬਣਾਇਆ, ਤੁਸੀਂ ਬਿਮਾਰੀ ਚੋਂ ਬਾਹਰ ਆਏ, ਡਾਕਟਰਾਂ ਨੇ ਕਿਹਾ ਸੀ ਆਪਰੇਸ਼ਨ ਹੋਣਾ ਪਰ ਨਹੀਂ ਹੋਇਆ। ਬਹੁਤ ਚੀਜ਼ਾਂ ਆ ਤੁਹਾਡੇ ਜੀਵਨ ਦੇ ਵਿੱਚ, ਪਰ ਤੁਸੀਂ ਯਾਦ ਕਿਹੜੀਆਂ ਕਰਦੇ ਆ? ਜਿਹੜੀਆਂ ਹਰਟ ਕਰਦੀਆਂ ਆ, ਜਿਹੜੀਆਂ ਦੁੱਖ ਦਿੰਦੀਆਂ ਆ, ਜਿਹੜੀਆਂ ਤਕਲੀਫ ਦਿੰਦੀਆਂ। ਪਰ ਇਹ ਹੁਣ ਤੁਹਾਡੀ ਮਰਜ਼ੀ ਆ ਕਿ ਤੁਸੀਂ ਕਿਹੜੀਆਂ ਗੱਲਾਂ ਚੇਤੇ ਕਰਨੀਆਂ ਆ, ਦੁੱਖ ਦੇਣ ਵਾਲੀਆਂ ਕਿ ਖੁਸ਼ੀ ਦੇਣ ਵਾਲੀਆਂ। ਜਦੋਂ ਦੁੱਖ ਦੇਣ ਵਾਲੀ ਗੱਲ ਚੇਤੇ ਆਉਂਦੀ ਆ, ਜੇ ਤੁਸੀਂ ਉਹਨੂੰ ਰਿਸੀਵ ਕਰ ਲਿਆ, ਫਿਰ ਤੁਸੀਂ ਦੁਖੀ ਹੋ ਜਾਣਾ। ਜਾਂ ਫਿਰ ਤੁਸੀਂ ਇਦਾਂ ਕਰ ਸਕਦੇ, ਤੁਸੀਂ ਉਹਨੂੰ ਨਾ ਕਰ ਸਕਦੇ ਵੀ ਨਹੀਂ, ਮੈਂ ਇਹਦੀ ਥਾਂ ਤੇ ਹੋਰ ਕੋਈ ਗੱਲ ਸੋਚਣੀ ਆ ਔਰ ਕੋਈ ਖੁਸ਼ੀ ਵਾਲੀ ਗੱਲ ਯਾਦ ਕਰਨੀ ਸ਼ੁਰੂ ਕਰ ਦਿਓ, ਤੇ ਤੁਸੀਂ ਦੇਖਿਓ ਤੁਸੀਂ ਫਿਰ ਖੁਸ਼ ਰਹਿ ਲਓਗੇ। ਸੋ ਪਰਮੇਸ਼ਵਰ ਦੀਆਂ ਭਲਾਈਆਂ ਨੂੰ ਯਾਦ ਕਰੋ। ਬੱਚੇ ਪ੍ਰਾਪਤ ਹੋਏ ਪਰਮੇਸ਼ਵਰ ਦੀ ਕਿਰਪਾ ਦੇ ਨਾਲ, ਤੁਹਾਡੇ ਜੀਵਨ ਵਿੱਚ ਮਿਹਨਤ ਕੀਤੀ, ਤੁਸੀਂ ਸਫਲ ਹੋਏ ਪਰਮੇਸ਼ਵਰ ਦੀ ਕਿਰਪਾ ਨਾਲ। ਤਾਂ ਪਰਮੇਸ਼ਵਰ ਦੀਆਂ ਕਿਰਪਾ ਜਿਹੜੀਆਂ ਤੁਹਾਡੇ ਜੀਵਨ ਦੇ ਵਿੱਚ ਆ, ਤੁਸੀਂ ਉਹਨਾਂ ਨੂੰ ਯਾਦ ਕਰੋ। ਤੁਸੀਂ ਦੇਖਿਓ, ਜਦੋਂ ਤੁਸੀਂ ਚੰਗੀਆਂ ਚੀਜ਼ਾਂ ਨੂੰ ਯਾਦ ਕਰੋਗੇ ਤਾਂ ਫਿਰ ਚੰਗੀਆਂ ਹੋਰ ਹੋਣਗੀਆਂ ਤੁਹਾਡੇ ਨਾਲ, ਬੁਰੀਆਂ ਨੂੰ ਕਰੋਗੇ ਤਾਂ ਫਿਰ ਬੁਰੀਆਂ ਹੋਣ ਲੱਗ ਜਾਣਗੀਆਂ। ਹੁਣ ਤੁਹਾਡੀ ਮਰਜ਼ੀ ਆ ਕਿ ਦੇਖੋ, ਜੇ ਘਰ ਵਿੱਚ ਡੈਡੀ ਨੂੰ ਕੋਈ ਗੱਲ ਮਨਾਉਣੀ ਹੋਵੇ ਜਾਂ ਘਰ ਦਾ ਜਿਹੜਾ ਸੀਨੀਅਰ ਆਦਮੀ ਆ ਉਹਨੂੰ ਕੋਈ ਗੱਲ ਮਨਾਉਣੀ ਹੋਵੇ, ਤਾਂ ਕਿਹੜੇ ਵੇਲੇ ਵਿੱਚ ਤੁਸੀਂ ਉਹਨੂੰ ਗੱਲ ਮਨਾਓਗੇ? ਜਦੋਂ ਉਹ ਪੂਰਾ ਗੁੱਸੇ ਵਿੱਚ ਆ ਉਦੋਂ ਮਨਾਓਗੇ ਉਹਨੂੰ ਕੋਈ ਗੱਲ, ਕਿ ਜਦੋਂ ਖੁਸ਼ ਆ ਉਦੋਂ? ਜਦੋਂ ਖੁਸ਼ ਆ, ਹਨਾ? ਕਿਉਂਕਿ ਖੁਸ਼ੀ ਦੇ ਵਿੱਚ ਹੋਰ ਖੁਸ਼ੀ ਪੈਦਾ ਹੋ ਜਾਂਦੀ ਆ। ਉਸ ਵੇਲੇ ਉਹਦਾ ਮੂਡ ਹੈਪੀ ਆ, ਖੁਸ਼ ਆ ਉਹ, ਤੇ ਤੁਸੀਂ ਉਹਨੂੰ ਜਦੋਂ ਪੁੱਛਣਾ ਆ, ਉਹਨੇ ਇੱਕ ਹੋਰ ਖੁਸ਼ੀ ਨੂੰ ਜਨਮ ਦੇਣਾ, ਉਹਨੇ ਐਗਰੀ ਕਰ ਜਾਣਾ ਆ ਤੇ ਇੱਕ ਹੋਰ ਖੁਸ਼ੀ ਪੈਦਾ ਹੋ ਗਈ। ਪਰ ਜੇ ਉਹ ਬਹੁਤ ਗੁੱਸੇ ਵਿੱਚ ਆ ਤੇ ਤੁਸੀਂ ਉਦੋਂ ਜਾ ਕੇ ਪੁੱਛਦੇ ਆ, ਉਹਨੇ ਨਾ ਕਰ ਦੇਣੀ ਆ। ਹੋ ਸਕਦਾ ਦੋ ਚਾਰ ਸੁਣਾ ਵੀ ਦੇਵੇ, ਤੇ ਕੀ ਹੋਣਾ? ਦੁੱਖ ਨੇ ਹੋਰ ਦੁੱਖ ਨੂੰ ਜਨਮ ਦੇ ਦਿੱਤਾ ਤੇ ਖੁਸ਼ੀ ਨੇ ਹੋਰ ਖੁਸ਼ੀ ਨੂੰ ਜਨਮ ਦੇਣਾ ਆ। ਸੋ ਜੇ ਹੋਰ ਖੁਸ਼ੀਆਂ ਲੈਣੀਆਂ ਆ ਤੇ ਫਿਰ ਖੁਸ਼ੀ ਦੇ ਵਿੱਚ ਰਿਹਾ ਕਰੋ। ਹਾਲੇਲੂਇਆ। ਸੋ ਅਸੀਂ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਬਹੁਤ ਸਾਰੀਆਂ ਐਗਜ਼ਾਮਪਲਸ ਆ ਜਿਨ੍ਹਾਂ ਨੂੰ ਅਸੀਂ ਦੇਖ ਸਕਦੇ ਆ ਕਿ ਜਿਨ੍ਹਾਂ ਨੇ ਆਪਣੇ ਜੀਵਨ ਦੀਆਂ ਚੰਗੀਆਂ ਗੱਲਾਂ ਨੂੰ ਯਾਦ ਕੀਤਾ ਔਰ ਉਹਨਾਂ ਦੇ ਨਾਲ ਫਿਰ ਤੋਂ ਜਿਹੜਾ ਸੀ ਸਾਰਾ ਕੁਝ ਜਿਹੜਾ ਸੀ ਉਹ ਚੰਗਾ ਹੀ ਚੰਗਾ ਹੋਇਆ। ਤੇ ਆਓ ਅਸੀਂ ਦੇਖਦੇ ਹਾਂ, ਪਹਿਲਾ ਸੈਮੂਅਲ, ਓਲਡ ਟੈਸਟਾਮੈਂਟ ਦੇ ਵਿੱਚ ਜਾਵਾਂਗੇ, First Samuel chapter number seventeen, ਪਹਿਲਾ ਸੈਮੂਅਲ ਉਹਦਾ ਸਤਾਰਾਂ ਨੰਬਰ ਅਧਿਆਇ ਜਿਹੜਾ ਆ ਉਹਦੇ ਵਿੱਚ ਅਸੀਂ ਦੇਖਾਂਗੇ। ਇੱਥੇ ਅਸੀਂ ਦਾਊਦ ਦੀ ਸਟੋਰੀ ਦੇਖਾਂਗੇ। ਜਦੋਂ ਦਾਊਦ ਗੋਲੀਅਥ ਨੂੰ ਮਾਰਨ ਦੇ ਲਈ ਜਾਣਾ ਸੀਗਾ ਦਾਊਦ ਨੇ ਔਰ ਗਿਆ ਉਹ, ਅਸੀਂ ਉਦੋਂ ਦੀ ਸਟੋਰੀ ਦੇਖਦੇ ਹਾਂ। ਅਸੀਂ ਸਤਾਰਾਂ ਦੀ ਬੱਤੀ ਨੰਬਰ ਆਇਤ ਤੋਂ ਦੇਖਾਂਗੇ। ਤਾਂ ਦਾਊਦ ਨੇ ਸ਼ਾਉਲ ਨੂੰ ਆਖਿਆ, ਉਸ ਮਨੁੱਖ ਕਰਕੇ ਕਿਸੇ ਦਾ ਮਨ ਨਾ ਘਾਬਰੇ, ਤੁਹਾਡਾ ਦਾਸ ਜਾਵੇਗਾ ਅਤੇ ਉਸ ਫਲਿਸਤੀ ਨਾਲ ਲੜੇਗਾ। ਤਦ ਸ਼ਾਉਲ ਨੇ ਦਾਊਦ ਨੂੰ ਆਖਿਆ, ਤੂੰ ਉਸ ਫਲਿਸਤੀ ਦਾ ਸਾਹਮਣਾ ਕਰਨ ਅਤੇ ਉਹਦੇ ਨਾਲ ਲੜਨ ਜੋਗਾ ਨਹੀਂ, ਕਿਉਂ ਜੋ ਤੂੰ ਮੁੰਡਾ ਹੀ ਹੈ ਅਤੇ ਉਹ ਨਿਆਣਪੁਣੇ ਤੋਂ ਹੀ ਯੋਧਾ ਹੈ। ਤਦ ਦਾਊਦ ਨੇ ਸ਼ਾਉਲ ਨੂੰ ਉੱਤਰ ਦਿੱਤਾ, ਤੁਹਾਡਾ ਦਾਸ ਆਪਣੇ ਪਿਓ ਦੀਆਂ ਭੇਡਾਂ ਦੀ ਰਾਖੀ ਕਰਦਾ ਸੀ ਅਤੇ ਜਾਂ ਇੱਕ ਸ਼ੇਰ ਅਤੇ ਇੱਕ ਰਿੱਛ ਆਇਆ ਅਤੇ ਇੱਜੜ ਵਿੱਚੋਂ ਇੱਕ ਬੱਚਾ ਲੈ ਗਿਆ, ਤਾਂ ਮੈਂ ਉਹਦੇ ਮਗਰ ਨਿਕਲਿਆ ਅਤੇ ਉਸ ਨੂੰ ਮਾਰਿਆ ਔਰ ਉਸ ਦੇ ਮੂੰਹ ਵਿੱਚੋਂ ਉਹਨੂੰ ਛੁਡਾਇਆ, ਅਤੇ ਜਾਂ ਉਹ ਮੇਰੇ ਉੱਤੇ ਆਣ ਪਿਆ ਤਾਂ ਮੈਂ ਉਸ ਨੂੰ ਬਰਾਸ਼ੋਂ ਫੜ ਕੇ ਮਾਰਿਆ ਅਤੇ ਉਸ ਨੂੰ ਜਿੰਦੋਂ ਮੁਕਾਇਆ। ਤੁਹਾਡੇ ਦਾਸ ਨੇ ਸ਼ੇਰ ਅਤੇ ਰਿੱਛ ਦੋਹਾਂ ਨੂੰ ਜਿੰਦੋਂ ਮੁਕਾਇਆ, ਸੋ ਇਹ ਅਸੁੰਨਤੀ ਫਲਿਸਤੀ ਉਹਨਾਂ ਵਿੱਚੋਂ ਇੱਕ ਵਰਗਾ ਹੋਵੇਗਾ ਜੋ ਜਿਉਂਦੇ ਪਰਮੇਸ਼ਵਰ ਦੇ ਦਲਾਂ ਨੂੰ ਲੱਜਿਆਵਾਨ ਕਰ ਰਿਹਾ ਹੈ। ਹਾਲੇਲੂਇਆ। ਫਿਰ ਦਾਊਦ ਨੇ ਵੀ ਆਖਿਆ, ਜਿਸ ਯਹੋਵਾ ਨੇ ਮੈਨੂੰ ਸ਼ੇਰ ਦੇ ਪੰਜੇ ਤੇ ਰਿੱਛ ਦੇ ਪੰਜੇ ਤੋਂ ਛੁਡਾਇਆ ਹੈ, ਉਹੀ ਮੈਨੂੰ ਉਸ ਫਲਿਸਤੀ ਦੇ ਹੱਥੋਂ ਛੁਡਾਵੇਗਾ। ਤਦ ਸ਼ਾਉਲ ਨੇ ਦਾਊਦ ਨੂੰ ਆਖਿਆ, ਜਾ ਫਿਰ ਅਤੇ ਯਹੋਵਾ ਤੇਰੇ ਨਾਲ ਹੋਵੇ। ਆਮੀਨ, ਹਾਲੇਲੂਇਆ। ਸੋ ਇੱਥੇ ਸ਼ਹਿਰ ਦੇ ਵਿੱਚ ਬਹੁਤ ਲੋਕੀ ਘਾਬਰੇ ਆ, ਫਲਿਸਤੀ ਬਹੁਤ ਸਤਾਉਂਦੇ ਆ ਲੋਕਾਂ ਨੂੰ, ਤੇ ਉਹਨਾਂ ਦੇ ਵਿੱਚੋਂ ਇੱਕ ਗੋਲੀਅਤ ਆ ਜਿਹੜਾ ਬਹੁਤ ਜ਼ਿਆਦਾ ਅਤਿਆਚਾਰੀ ਆ ਤੇ ਕੋਈ ਹਿੰਮਤ ਨਹੀਂ ਕਰਦਾ ਉਹਨੂੰ ਮਾਰਨ ਦੀ, ਕਰਕੇ ਉਹ ਤਕੜਾ ਬਹੁਤ ਆ, ਜਵਾਨ ਬਹੁਤ ਆ, ਜ਼ੋਰਾਵਰ ਬਹੁਤ ਆ। ਤੇ ਦਾਊਦ ਨੇ ਸੁਣਿਆ ਸ਼ਹਿਰ ਦੇ ਵਿੱਚ ਲੋਕਾਂ ਨੂੰ ਗੱਲਾਂ ਕਰਦਿਆਂ ਵੀ ਜਿਹੜਾ ਕੋਈ ਉਸ ਫਲਿਸਤੀ ਨੂੰ ਮਾਰ ਦਊਗਾ, ਗੋਲੀਅਤ ਨੂੰ, ਤੇ ਰਾਜੇ ਨੇ ਉਹਨੂੰ ਬੜਾ ਮਾਲ ਧਨ ਦੇਣਾ ਆ ਤੇ ਆਪਣੀ ਕੁੜੀ ਦਾ ਵਿਆਹ ਵੀ ਉਹਦੇ ਨਾਲ ਕਰ ਦੇਣਾ ਆ। ਹੁਣ ਦਾਊਦ ਨੇ ਮਨ ਬਣਾਇਆ ਕਿ ਮੈਂ ਉਹਨੂੰ ਮਾਰੂੰਗਾ, ਔਰ ਰਾਜੇ ਸ਼ਾਉਲ ਦੇ ਕੋਲ ਗਿਆ ਆ ਤੇ ਸ਼ਾਉਲ ਨੂੰ ਜਾ ਕੇ ਕਹਿੰਦਾ ਆ, ਹੁਣ ਉਸ ਫਲਿਸਤੀ ਦਾ ਕਰਕੇ ਕੋਈ ਨਾ ਘਬਰਾਓ, ਕਹਿੰਦਾ ਮੈਂ ਜਾਊਂਗਾ ਉਹਨੂੰ ਮਾਰਨ ਵਾਸਤੇ। ਪਰ ਸ਼ਾਉਲ ਕੀ ਕਹਿੰਦਾ ਆ? ਰਾਜਾ ਕਹਿੰਦਾ, ਤੂੰ ਤੇ ਅਜੇ ਮੁੰਡਾ ਜਿਹਾ ਆ, ਤੂੰ ਨਿਆਣਾ ਆ, ਤੇ ਜਿਹਨੂੰ ਮਾਰਨ ਦੀਆਂ ਤੂੰ ਗੱਲਾਂ ਕਰਦਾ ਉਹ ਤੇ ਨਿਆਣਪੁਣੇ ਤੋਂ ਹੀ, ਬਚਪਨ ਤੋਂ ਹੀ ਉਹ ਬਹੁਤ ਜ਼ੋਰਾਵਰ ਆ, ਉਹ ਬਹੁਤ ਤਕੜਾ ਆ, ਭਲਵਾਨ ਆ ਉਹ, ਤੇ ਤੂੰ ਕਿੱਦਾਂ ਉਹਨੂੰ ਮਾਰ ਸਕਦਾ ਆ? ਪਰ ਦਾਊਦ ਨੇ ਆਪਣੀਆਂ ਚੰਗੀਆਂ ਗੱਲਾਂ ਯਾਦ ਕੀਤੀਆਂ। ਕੀ ਕੀਤਾ ਦਾਊਦ ਨੇ? ਉਹਨੇ ਆਪਣੀਆਂ ਚੰਗੀਆਂ ਗੱਲਾਂ ਯਾਦ ਕੀਤੀਆਂ। ਉਹਨੇ ਰਾਜੇ ਦੀ ਗੱਲ ਵੱਲ ਧਿਆਨ ਨਹੀਂ ਦਿੱਤਾ ਵੀ ਰਾਜਾ ਸੱਚ ਕਹਿੰਦਾ ਵੀ ਮੈਂ ਤਾਂ ਅੱਲ੍ਹੜ ਜਿਹਾ ਆ ਅਜੇ, ਤੇ ਜਿਹਨੂੰ ਮੈਂ ਮਾਰਨਾ ਉਹ ਤਕੜਾ ਆ, ਤੇ ਉਹ ਨਿਆਣਪੁਣੇ ਤੋਂ ਹੀ ਜਿਹੜਾ ਆ ਉਹ ਕੁਸ਼ਤੀਆਂ ਕਰਦਾ ਆ, ਉਹ ਤਕੜਾ ਆ, ਜ਼ੋਰ ਆ ਉਹਦੇ ਵਿੱਚ, ਜਵਾਨ ਆ। ਉਹਨੇ ਰਾਜੇ ਦੀ ਗੱਲ ਵੱਲ ਗੌਰ ਹੀ ਨਹੀਂ ਕੀਤਾ। ਜਿਹੜੀ ਗੱਲ ਉਹਨੂੰ ਡਰਾ ਸਕਦੀ ਸੀ ਉਹਦੇ ਉਹਨੇ ਸੁਣੀ ਨਹੀਂ। ਉਹਨੇ ਗੌਰ ਕਿਹੜੀ ਗੱਲ ਵੱਲ ਕੀਤਾ ਆ? ਚੰਗੀ ਗੱਲ ਵੱਲ। ਕਹਿੰਦਾ ਰਾਜਾ ਕਹਿੰਦਾ, ਜਦੋਂ ਮੈਂ ਆਪਣੇ ਪਿਤਾ ਦੀਆਂ ਭੇਡਾਂ ਬੱਕਰੀਆਂ ਚਾਰਦਾ ਹੁੰਦਾ ਸੀ ਕਹਿੰਦਾ ਇੱਕ ਵਾਰੀ ਸ਼ੇਰ ਆ ਗਿਆ ਸੀ, ਇੱਕ ਵਾਰੀ ਰਿੱਛ ਆ ਗਿਆ ਸੀ, ਉਹ ਚੱਕ ਕੇ ਲੈ ਲੈ ਜਾਂਦੇ ਸੀ ਮੇਰੀਆਂ ਭੇਡਾਂ ਬੱਕਰੀਆਂ ਨੂੰ। ਕਹਿੰਦਾ ਮੈਂ ਉਹਨਾਂ ਦੇ ਮੂੰਹ ਚੋਂ ਛੁਡਾਇਆ। ਕਹਿੰਦਾ ਇੱਕ ਵਾਰੀ ਤਾਂ ਮੈਂ ਫਰਾਸ਼ਾਂ ਤੋਂ ਫੜ ਕੇ ਉਹਨੂੰ ਪਾੜ ਹੀ ਸੁੱਟਿਆ। ਉਹ ਕਿਹੜੀ ਗੱਲ ਨੂੰ ਯਾਦ ਕਰ ਰਿਹਾ ਆ? ਆਪਣੀ ਫਤਿਹ ਨੂੰ, ਆਪਣੀ ਜਿੱਤ ਨੂੰ, ਆਪਣੇ ਜੀਵਨ ਵਿੱਚ ਹੋਏ ਚੰਗੇ ਕੰਮ ਨੂੰ ਚੇਤੇ ਕਰ ਰਿਹਾ ਆ। ਉਹ ਜਿਹੜੀ ਸਮੱਸਿਆ ਉਹਨੂੰ ਡਰਾ ਰਹੀ ਆ, ਜਿਹੜੀ ਚੀਜ਼ ਉਹਨੂੰ ਦਿਖਾਈ ਜਾ ਰਹੀ ਆ ਕਿ ਇਹ ਤੈਨੂੰ ਹਰਾ ਸਕਦੀ, ਉਹਨੇ ਆਪਣਾ ਫੋਕਸ ਹੀ ਨਹੀਂ ਕੀਤਾ ਉਧਰ। ਉਹਨੇ ਆਪਣਾ ਫੋਕਸ ਕਿੱਥੇ ਕੀਤਾ? ਜਿੱਥੇ ਉਹਦੀ ਲਾਈਫ ਦੀ ਵਿਕਟਰੀ ਸੀਗੀ, ਜਿੱਥੇ ਉਹਨੇ ਫਤਿਹ ਪਾਈ ਸੀ, ਜਿੱਤ ਪਾਈ ਸੀ। ਉਹਨੇ ਸਕਸੈਸ ਵੱਲ ਦੇਖਿਆ, ਫੇਲੀਅਰ ਵੱਲ ਨਹੀਂ। ਔਰ ਕਹਿੰਦਾ ਕਹਿੰਦਾ ਇਹ ਉਹਨਾਂ ਚੋਂ ਹੀ ਇੱਕ ਵਰਗਾ ਹੋਣਾ ਆ, ਜਾਂ ਸ਼ੇਰ ਵਰਗਾ ਹੋਊਗਾ ਜਾਂ ਰਿੱਛ ਵਰਗਾ ਹੋਊ। ਮੈਂ ਸ਼ੇਰ ਵੀ ਮਾਰਿਆ, ਰਿੱਛ ਵੀ ਮਾਰਿਆ। ਔਰ ਕੀ ਕਹਿੰਦਾ? ਕਹਿੰਦਾ ਜਿਹੜੇ ਮੇਰੇ ਪਰਮੇਸ਼ਵਰ ਨੇ ਮੈਨੂੰ ਸ਼ੇਰ ਤੇ ਰਿੱਛ ਦੇ ਹੱਥੋਂ ਛੁਡਾਇਆ, ਅੱਜ ਕਹਿੰਦਾ ਮੇਰਾ ਪਰਮੇਸ਼ਵਰ ਇਹਦੇ ਹੱਥੋਂ ਵੀ ਮੈਨੂੰ ਛੁਡਾਵੇਗਾ। ਹਾਲੇਲੂਇਆ। ਤੇ ਰਾਜੇ ਨੇ ਕੀ ਕਿਹਾ? ਕਹਿੰਦਾ ਜਾ ਫਿਰ, ਤੇਰਾ ਪਰਮੇਸ਼ਵਰ ਤੇਰੇ ਨਾਲ ਹੋਵੇ। ਉਹਦੇ ਕੌਨਫੀਡੈਂਸ ਨੇ ਰਾਜੇ ਨੂੰ ਵੀ ਕੌਨਫੀਡੈਂਟ ਕਰ ਦਿੱਤਾ। ਦਾਊਦ ਦੇ ਵਿਸ਼ਵਾਸ ਨੇ ਰਾਜੇ ਦੇ ਅੰਦਰ ਵੀ ਵਿਸ਼ਵਾਸ ਲੈ ਆਂਦਾ। ਕਈ ਵਾਰੀ ਅਸੀਂ ਦੂਜਿਆਂ ਦੀਆਂ ਗੱਲਾਂ ਸੁਣ ਕੇ ਘਾਬਰ ਜਾਂਦੇ ਆ। ਅਸੀਂ ਸੁਣਦੇ, ਉਹ ਕਹਿੰਦਾ ਅੱਛਾ ਕੈਂਸਰ ਨਾ ਬੰਦੇ ਨੂੰ ਛੱਡਦੀ ਨਹੀਂ, ਕੈਂਸਰ ਨਾਲ ਲੋਕੀ ਮਰ ਜਾਂਦੇ। ਤੇ ਜਿਹਨੂੰ ਮਾੜਾ ਜਿਹਾ ਸ਼ੱਕ ਵੀ ਹੁੰਦਾ ਨਾ, ਉਹ ਵਿਚਾਰਾ ਘਾਬਰਨ ਲੱਗ ਜਾਂਦਾ ਵੀ ਖਰਿਆ ਹੁਣ ਮੇਰੀ ਵੀ ਵਾਰੀ ਆ ਜਾਣੀ। ਨਹੀਂ, ਤੁਸੀਂ ਉਹਦੇ ਅੱਖਰ ਨਾ ਸੁਣੋ, ਤੁਸੀਂ ਉਹ ਗਵਾਹੀਆਂ ਸੁਣੋ ਜਿਹਨੇ ਪਿਛਲੇ ਪਿਛਲੇ ਵੀਰਵਾਰ ਕਿਹਾ ਸੀ ਮੈਨੂੰ ਬਲੱਡ ਕੈਂਸਰ ਸੀਗੀ, ਪਰ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਣ ਦੇ ਨਾਲ ਮੈਂ ਬਿਲਕੁਲ ਚੰਗੀ ਤੇ ਮੇਰੀਆਂ ਰਿਪੋਰਟਾਂ ਬਦਲ ਗਈਆਂ ਆ। Hallelujah, hallelujah. ਸੋ ਤੁਸੀਂ ਭਰੋਸਾ ਰੱਖੋ ਉਹਨਾਂ ਟੈਸਟੀਮਨੀਜ਼ ਦੇ ਉੱਤੇ ਜਿਹੜੀਆਂ ਤੁਹਾਡੇ ਜੀਵਨ ਵਿੱਚ ਪਰਮੇਸ਼ਵਰ ਨੇ ਪਹਿਲਾਂ ਤੋਂ ਹੀ ਬਣਾਈਆਂ ਆ। ਤੁਸੀਂ ਉਹਨਾਂ ਚੀਜ਼ਾਂ ਵੱਲ ਦੇਖੋ ਜਿੱਥੇ ਜਿੱਥੇ ਪਰਮੇਸ਼ਵਰ ਨੇ ਤੁਹਾਨੂੰ ਸਮੱਸਿਆ ਵਿੱਚੋਂ ਕੱਢਿਆ, ਔਰ ਤੁਸੀਂ ਯਾਦ ਕਰੋ ਕਿ ਜਿਸ ਪਰਮੇਸ਼ਵਰ ਨੇ ਮੈਨੂੰ ਪਹਿਲਾਂ ਬਿਪਤਾ ਵਿੱਚੋਂ ਕੱਢਿਆ, ਉਹ ਮੈਨੂੰ ਅੱਜ ਵੀ ਕੱਢੇਗਾ। Hallelujah, hallelujah. ਤੁਸੀਂ ਕਦੀ ਵੀ ਡਿਸਅਪਾਇੰਟਮੈਂਟ ਵੱਲ ਨਹੀਂ ਦੇਖਣਾ, ਨਿਰਾਸ਼ਾ ਵੱਲ ਨਹੀਂ ਦੇਖਣਾ, ਨਿਰਾਸ਼ਾ ਵਾਲੇ ਅੱਖਰਾਂ ਨੂੰ ਸੁਣਨਾ ਵੀ ਨਹੀਂ। ਇੱਕ ਵਾਰੀ ਕੁਛ ਡੱਡੂ ਸੀਗੇ ਖੂਹ ਦੇ ਵਿੱਚ ਤੇ ਉਹ ਸਾਰੇ ਕੋਸ਼ਿਸ਼ ਕਰਦੇ ਹੁੰਦੇ ਸੀ ਚੜਨ ਨੂੰ, ਬਾਹਰ ਨਿਕਲਣ ਨੂੰ, ਪਰ ਉਹਨਾਂ ਤੋਂ ਨਿਕਲ ਨਹੀਂ ਹੁੰਦਾ ਸੀਗਾ। ਪਰ ਇੱਕ ਡੱਡੂ ਜਿਹੜਾ ਸੀਗਾ ਉਹ ਨਿਕਲਣ ਦੇ ਵਿੱਚ ਕਾਮਯਾਬ ਹੋ ਗਿਆ ਤੇ ਉਹਨੂੰ ਪੁੱਛਿਆ ਕਿਸੇ ਨੇ ਵੀ ਤੂੰ ਕਿੱਦਾਂ ਕਾਮਯਾਬ ਹੋ ਗਿਆ? ਉਹ ਕਹਿੰਦਾ ਕਿ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਜਦੋਂ ਮੈਂ ਚੜ੍ਹਦਾ ਸੀ ਹਨਾ, ਸਾਰੇ ਜਾਣੇ ਸ਼ੋਰ ਮਚਾਉਂਦੇ ਸੀ ਕਿ ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਤੂੰ ਕਰ ਲੈਣਾ ਆ। ਅਸਲ ਵਿੱਚ ਕੀ ਸੀ? ਉਹ ਡੱਡੂ ਜਿਹੜਾ ਬਾਹਰ ਨਿਕਲ ਸਕਿਆ ਸੀ ਉਹ ਬੋਲਾ ਸੀਗਾ। ਉਹ ਸਾਰੇ ਉਹਨੂੰ ਕਹਿੰਦੇ ਸੀ ਤੇਰੇ ਤੋਂ ਨਹੀਂ ਕਰ ਹੋਣਾ, ਬਾਹਰ ਨਾ ਜਾਈਂ, ਖਤਰਾ ਆ, ਮਰ ਜਾਏਗਾ। ਪਰ ਉਹਨੂੰ ਨਹੀਂ ਸੁਣਦਾ ਸੀ। ਉਹਨੂੰ ਲੱਗਦਾ ਸੀ ਸਾਰੇ ਜਾਣੇ ਤਾੜੀਆਂ ਮਾਰਦੇ ਆ, ਮੈਨੂੰ ਐਪਰੀਸ਼ੀਏਟ ਕਰਦੇ ਆ, ਚੜ੍ਹ ਜਾ, ਚੜ੍ਹ ਜਾ, ਥੋੜਾ ਜਿਹਾ ਰਹਿ ਗਿਆ, ਹੋਰ ਹੋ ਜਾਣਾ, ਤੇ ਉਹ ਬਾਹਰ ਨਿਕਲ ਆਇਆ। ਹਾਲੇਲੂਇਆ, ਤੁਸੀਂ ਉਹਨਾਂ ਆਵਾਜ਼ਾਂ ਨੂੰ ਨਾ ਸੁਣੋ ਜਿਹੜੀਆਂ ਤੁਹਾਨੂੰ ਡਿਸਅਪੁਆਇੰਟ ਕਰਦੀਆਂ ਆ, ਜਿਹੜੀਆਂ ਤੁਹਾਨੂੰ ਨਿਰਾਸ਼ ਕਰਦੀਆਂ ਆ, ਪਰ ਤੁਸੀਂ ਆਪਣੇ ਅੰਦਰ ਲਈ ਉਸ ਆਵਾਜ਼ ਨੂੰ ਸੁਣੋ ਜਿਹੜੀ ਤੁਹਾਨੂੰ ਬੂਸਟ ਕਰਦੀ ਆ, ਮੋਟੀਵੇਟ ਕਰਦੀ, ਉਤਸ਼ਾਹਿਤ ਕਰਦੀ ਆ ਕਿ ਤੂੰ ਕਰ ਸਕਦਾ ਯਾਰ। ਪੌਲੁਸ ਕੀ ਕਹਿੰਦਾ ਆ? ਮੈਂ ਸਭ ਕੁਝ ਕਰ ਸਕਦਾ ਆ ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਤੇ ਜ਼ੋਰ ਬਖਸ਼ਦਾ ਆ। ਸੋ ਤੁਸੀਂ ਜਿਸ ਵੀ ਬਿਪਤਾ ਦੇ ਖੂਹ ਵਿੱਚ ਹੋ, ਬਿਮਾਰੀ ਦੇ ਖੂਹ ਵਿੱਚ ਹੋ, ਨਿਰਾਸ਼ਾ ਦੇ ਖੂਹ ਵਿੱਚ ਹੋ, ਤੁਸੀਂ ਬਾਹਰ ਨਿਕਲ ਸਕਦੇ ਆ। ਹਾਲੇਲੂਇਆ। ਤੁਸੀਂ ਨਿਕਲ ਸਕਦੇ ਆ। ਉਹ ਲੋਕੀ ਜਿਹੜੇ ਤੁਹਾਨੂੰ ਡਿਸਅਪੁਆਇੰਟ ਕਰ ਰਹੇ ਆ ਨਾ, ਤੁਸੀਂ ਇਹ ਸਮਝੋ ਕਿ ਉਹ ਤੁਹਾਨੂੰ ਮੋਟੀਵੇਟ ਕਰ ਰਹੇ ਆ। ਹਾਲੇਲੂਇਆ। ਤੁਸੀਂ ਉਹਨਾਂ ਦੇ ਅੱਖਰਾਂ ਤੇ ਗੌਰ ਕਰਨਾ ਬੰਦ ਕਰ ਦਿਓ। ਤੁਸੀਂ ਆਪਣੇ ਅੰਦਰੋਂ ਉਹ ਆਵਾਜ਼ ਜਿਹੜੀ ਪਰਮੇਸ਼ਵਰ ਦੇ ਵੱਲੋਂ ਆ ਰਹੀ ਆ ਤੁਹਾਡੇ ਅੰਦਰ, ਤੁਸੀਂ ਉਹਨੂੰ ਸੁਣੋ, ਅੱਗੇ ਵਧੋ ਅਤੇ ਫਤਿਹ ਪਾਓ। ਹਾਲੇਲੂਇਆ। ਇਦਾਂ ਬਹੁਤ ਸਾਰੀਆਂ ਸਟੋਰੀਜ਼ ਆ ਪਵਿੱਤਰ ਬਾਈਬਲ ਦੇ ਵਿੱਚ, ਜਿਨ੍ਹਾਂ ਚੋਂ ਅਸੀਂ ਹੋਰ ਵੀ ਇੱਕ ਸਟੋਰੀ ਜਿਹੜੀ ਆ ਦੇਖਾਂਗੇ। ਆਜੋ ਯਹੋਸ਼ੂਆ ਦੀ ਕਿਤਾਬ ਦੇ ਵਿੱਚ ਦੇਖਾਂਗੇ, ਉਹਦਾ ਚਾਰ ਨੰਬਰ ਅਧਿਆਏ ਤੇ ਉਹਦੀ ਵੀਹ ਤੋਂ ਚੌਵੀ ਦੇ ਤੱਕ, ਵੀਹ ਤੋਂ ਚੌਵੀ ਤੱਕ ਅਸੀਂ ਦੇਖਾਂਗੇ। Book of Joshua chapter number fourth verse twenty to twenty fourth. ਇਹਦੇ ਵਿੱਚ ਅਸੀਂ ਦੇਖਦੇ ਹਾਂ, ਇੱਥੇ ਲਿਖਿਆ ਆ, ਤਾਂ ਯਹੋਸ਼ੂਆ ਨੇ ਉਹਨਾਂ ਬਾਰਾਂ ਪੱਥਰਾਂ ਨੂੰ ਜਿਨ੍ਹਾਂ ਨੂੰ ਜਰਦਨ ਵਿੱਚੋਂ ਚੁੱਕ ਲਿਆਏ ਸਨ, ਗਿਲਗਾਲ ਵਿੱਚ ਖੜਾ ਕੀਤਾ। ਤਾਂ ਉਸ ਨੇ ਇਜ਼ਰਾਈਲੀਆਂ ਨੂੰ ਆਖਿਆ ਕਿ ਜਦ ਤੁਹਾਡੇ ਬਾਲਕ ਆਉਣ ਵਾਲੇ ਸਮੇਂ ਆਪਣੇ ਪੇਵਾਂ ਕੋਲੋਂ ਪੁੱਛਣ ਕਿ ਇਹ ਪੱਥਰ ਕਿਹੇ ਹਨ, ਤਦ ਤੁਸੀਂ ਆਪਣੇ ਬਾਲਕਾਂ ਨੂੰ ਇਉਂ ਸਮਝਾਇਓ ਕਿ ਇਜ਼ਰਾਈਲ ਇਸ ਜਰਦਨ ਤੋਂ ਸੁੱਕੀ ਭੂਮੀ ਉੱਤੇ ਪਾਰ ਲੰਘਿਆ ਸੀ, ਕਿਉਂ ਜੋ ਯਹੋਵਾ ਤੁਹਾਡੇ ਪਰਮੇਸ਼ਵਰ ਨੇ ਤੁਹਾਡੇ ਅੱਗੋਂ ਜਰਦਨ ਦੇ ਪਾਣੀਆਂ ਨੂੰ ਸੁਕਾ ਦਿੱਤਾ ਤਦ ਜਦ ਤੀਕ ਤੁਸੀਂ ਪਾਰ ਨਾ ਲੰਘ ਚੁੱਕੇ, ਜਿਵੇਂ ਯਹੋਵਾ ਤੁਹਾਡੇ ਪਰਮੇਸ਼ਵਰ ਨੇ ਲਾਲ ਸਮੁੰਦਰ ਨੂੰ ਕੀਤਾ ਸੀ, ਜਿਹਨੂੰ ਸਾਡੇ ਸਾਹਮਣੇ ਸੁਕਾ ਦਿੱਤਾ ਸੀ ਜਦ ਤੀਕ ਅਸੀਂ ਪਾਰ ਨਾ ਲੰਘੇ। ਇਸ ਲਈ ਭਈ ਧਰਤੀ ਦੇ ਸਾਰੇ ਲੋਕ ਯਹੋਵਾ ਦੇ ਹੱਥ ਨੂੰ ਜਾਣਨ ਕਿ ਉਹ ਬਲਵੰਤ ਹੈ, ਤਾਂ ਜੋ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਤੋਂ ਸਦਾ ਤੀਕ ਡਰਦੇ ਰਿਹਾ ਕਰੋ। ਹਾਲੇਲੂਇਆ। ਇੱਥੇ ਅਸੀਂ ਕੀ ਦੇਖਦੇ ਹਾਂ? ਬਾਰਾਂ ਪੱਥਰ। ਉਹ ਬਾਰਾਂ ਪੱਥਰ ਕਿਸ ਚੀਜ਼ ਦੇ ਲਈ ਗੱਡੇ ਜਾ ਰਹੇ ਆ? ਪਰਮੇਸ਼ਵਰ ਨੇ ਜਿਹੜੀ ਫਤਿਹ ਦਿੱਤੀ ਆ ਉਹਨਾਂ ਨੂੰ। ਕਹਿੰਦਾ ਤੁਸੀਂ ਇਹ ਨਿਸ਼ਾਨੀ ਗੱਡ ਦਿਓ ਇੱਥੇ। ਯੋਸ਼ੂਆ ਕਹਿ ਰਿਹਾ ਹੈ, ਕਹਿੰਦਾ ਤੁਸੀਂ ਇੱਥੇ ਇਹ ਨਿਸ਼ਾਨੀ ਦੇ ਤੌਰ ਤੇ ਰੱਖ ਦਿਓ, ਗੱਡ ਦਿਓ ਇਹਨਾਂ ਪੱਥਰਾਂ ਨੂੰ, ਤਾਂ ਜੋ ਆਉਣ ਵਾਲੇ ਟਾਈਮ ਤੇ ਜਦੋਂ ਇਹਨਾਂ ਪੱਥਰਾਂ ਨੂੰ ਆਉਣ ਵਾਲੀਆਂ ਨਸਲਾਂ ਦੇਖਣ, ਜਨਰੇਸ਼ਨਸ ਦੇਖਣ, ਤਾਂ ਉਹ ਪੁੱਛਣ ਕਿ ਇਹ ਕਿਉਂ ਇੱਥੇ ਪਏ ਆ ਬਾਰਾਂ ਪੱਥਰ? ਤਾਂ ਕਹਿੰਦਾ ਫਿਰ ਉਹਨਾਂ ਨੂੰ ਦੱਸਿਓ ਕਿ ਪਰਮੇਸ਼ਵਰ ਨੇ ਸਾਡੀ ਮਦਦ ਕੀਤੀ ਤੇ ਇਹ ਨਦੀ ਜਿਹੜੀ ਲੰਘੀ ਨਹੀਂ ਜਾ ਸਕਦੀ ਸੀ, ਜਰਦਨ ਨਦੀ, ਪਰਮੇਸ਼ਵਰ ਨੇ ਸਾਡੇ ਲਈ ਸੁਕਾ ਦਿੱਤੀ, ਉਦਾਂ ਜਿੱਦਾਂ ਇਜ਼ਰਾਈਲੀਆਂ ਦੇ ਲਈ ਲਾਲ ਸਮੁੰਦਰ ਵਿੱਚ ਸੁੱਕਾ ਰਾਹ ਬਣਾ ਦਿੱਤਾ ਸੀ। ਤਾਂ ਉਹਨੇ ਕੀ ਯਾਦ ਕੀਤਾ ਆ? ਲਾਲ ਸਮੁੰਦਰ ਵਾਲੀ ਚੰਗੀ ਘਟਨਾ ਨੂੰ ਯਾਦ ਰੱਖਿਆ। ਹਾਲੇਲੂਇਆ।
ਉਹਨੇ ਆਪਣੇ ਮਨ ਵਿੱਚ ਯਾਦ ਰੱਖਿਆ ਕਿ ਉਹ ਪਰਮੇਸ਼ਵਰ ਜਿਹੜਾ ਮੂਸਾ ਨੂੰ ਇਜ਼ਰਾਈਲੀਆਂ ਸਮੇਤ ਲਾਲ ਸਮੁੰਦਰ ਵਿੱਚੋਂ ਦੀ ਲੰਘਾ ਸਕਦਾ ਆ, ਉਹ ਸਾਨੂੰ ਜਰਦਨ ਵਿੱਚੋਂ ਲੰਘਾਏਗਾ। ਅਤੇ ਜਰਦਨ ਸੁੱਕ ਗਈ, ਪਰਮੇਸ਼ਵਰ ਨੇ ਜਰਦਨ ਵਿੱਚੋਂ ਉਹਨਾਂ ਨੂੰ ਲੰਘਾਇਆ ਔਰ ਹੁਣ ਉਹਨੇ ਉੱਥੇ ਨਿਸ਼ਾਨ ਜਿਹੜੇ ਆ ਲਗਵਾਏ ਤਾਂ ਜੋ ਆਉਣ ਵਾਲੇ ਲੋਕਾਂ ਦੇ ਅੰਦਰ ਵਿਸ਼ਵਾਸ ਹੋਵੇ ਕਿ ਜਿਹੜਾ ਮੂਸਾ ਨੂੰ ਲੰਘਾ ਸਕਦਾ ਆ, ਉਹਨੇ ਯਹੋਸ਼ੂਆ ਨੂੰ ਲੰਘਾਇਆ, ਔਰ ਜਿਹੜਾ ਯਹੋਸ਼ੂਆ ਨੂੰ ਲੰਘਾ ਸਕਦਾ, ਉਹ ਸਾਨੂੰ ਵੀ ਲੰਘਾਏਗਾ। ਹਾਲੇਲੂਇਆ, ਹਾਲੇਲੂਇਆ। ਸੋ ਜਿੰਨੀ ਮਰਜ਼ੀ ਵੱਡੀ ਦੁੱਖਾਂ ਦੀ ਨਦੀ ਤੁਹਾਡੇ ਅੱਗੇ ਵਹਿ ਰਹੀ ਹੋਵੇ, ਉਹ ਪਰਮੇਸ਼ਵਰ ਜਿਹੜਾ ਸਮੁੰਦਰਾਂ ਨੂੰ ਚੀਰਨ ਦੀ ਤਾਕਤ ਰੱਖਦਾ, ਨਦੀਆਂ ਨੂੰ ਸੁਕਾਉਣ ਦੀ ਤਾਕਤ ਰੱਖਦਾ, ਤੁਹਾਨੂੰ ਦੁੱਖਾਂ ਤੋਂ ਪਾਰ ਲੰਘਾਉਣ ਦੀ ਤਾਕਤ ਵੀ ਰੱਖਦਾ ਆ।